Hello guys, my new vlog. Please to channel my Sakarpara Sakar Sak Saskapara Sukrpa Sacrifice Sacrifice.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਸਾਡੀ ਕੈਮ ਚੂਹਾ ਲੱਭਦੀ ਹੋਈ। ਇਹਨੂੰ ਗੱਡੀ ਦੇ ਵਿੱਚੋਂ ਪਤਾ ਨਹੀਂ ਚੂਹਾ ਕਿੱਥੋਂ ਦਿਖ ਗਿਆ, ਥੱਲੇ ਫਿਰਦਾ ਸੀਗਾ। ਉਹਨੇ ਸ਼ਹਿਬਾਜ਼ ਦੇ ਕਈ ਨਿੱਪਲ ਖਾ ਲਏ, ਫਿਰ ਇਹਨੂੰ ਛੱਡਿਆ ਅੱਜ। ਲੱਭ ਲਾ, ਲੱਭ ਲਾ, ਕਿੱਥੇ ਆ ਕੈਮ? ਚੂਹਾ ਕਿੱਥੇ ਆ? ਚੱਲ ਆ ਜਾ, ਆ ਦੇਖ ਇੱਧਰ ਆ, ਉਰੇ ਆ, ਉਰੇ ਆ ਜਾ, ਆ ਦੇ ਅੰਦਰ ਦੀ ਆਊ ਘੁੰਮ ਕੇ। ਚੂਹਾ, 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 ਇੱਧਰ ਦੇਖ। ਸਾਰੇ ਪਾਰਟ ਖੋਲਤੇ ਮੈਂ ਇਹਦੇ ਵੀ ਦੇਖ ਕਿੱਥੇ ਚੂਹਾ ਲੱਭ ਜੇ, ਪਰ ਦੇਖ ਰਹੀ ਇਹ, ਲੱਭ ਰਹੀ ਆ, ਥੱਲੇ ਬਹਿ ਗਈ ਆ। ਦੇ ਲੱਭਿਆ? ਇਹ ਕਿੱਥੇ? ਇੱਥੇ ਬੈਠਾ ਨਾ ਹੋਵੇ। ਆ ਨਿੱਪਲ ਦੇਖ ਲੈ ਕਿੱਥੇ ਫਿਰਦਾ ਤੁਹਾਡਾ। ਆ ਨਿੱਪਲ ਦੇ ਟੋਟੇ ਕਰ ਕਰ ਖਾਈ ਜਾਂਦਾ। ਅਰੇ ਨਿੱਪਲ ਖਾ ਗਿਆ ਸਾਰਾ ਸ਼ਹਿਬਾਜ਼ ਦਾ। ਆ ਪਿਆ ਟੋਟਾ, ਆ ਲੈ।
ਸਾਡੀ ਸਹਿਬੀ ਦੀ ਚੁੰਗੜੀ ਦੇ ਨਿਕਲ
ਨਿੱਪਲ ਹੀ ਖਾਈ ਜਾਂਦਾ ਸਾਲਾ।
ਸਹਿਬ ਦੀ ਚੁੰਗੜੀ ਦੇ ਸਾਡੇ ਤੇ ਨਿਕਲ ਜਾਂਦਾ ਜੀ।
ਨਿਕਲਿਆ ਕਿਸੇ ਪਾਸਿਓਂ। ਹੋਰ ਕਿਸੇ ਚੀਜ਼ ਨੂੰ ਨਹੀਂ ਪੈਂਦਾ, ਪਰ ਉਹ ਨਿੱਪਲ ਹੀ ਖਾਈ ਜਾਂਦਾ। ਜਾਂ ਤੱਕ ਮੰਨੀਏ ਵੀ ਗੱਡੀ ਦੀ ਹੋਰ ਚੀਜ਼ ਕੋਈ ਖਰਾਬ ਕਰੀ ਹੋਵੇ। ਨਿਕਲ ਜਾ ਕਿਸੇ ਪਾਸੇ ਨੂੰ। ਕੈਮ ਫੜਨ ਨੂੰ ਬੈਠੀ ਆ ਤੈਨੂੰ ਲੈ, ਘਾਤ ਲਾਈ ਬੈਠੀ ਆ ਤਾਂ। ਸਾਰੀਆਂ ਚੀਜ਼ਾਂ ਨੂੰ ਮਿੰਟ ਲਾਉਂਦੀ ਆ ਫੜਨ ਨੂੰ। ਇਹ ਚੂਹੇ ਨੂੰ ਤਾਂ ਮ- ਮਿੰਟ ਨਹੀਂ ਲਾਉਣ ਦਿੰਦੀ ਇਹ, ਜਦੇ ਫੜ ਲੈਂਦੀ ਆ। ਇੱਥੇ ਦੀ ਚੜਿਆ ਥੱਲੇ ਦੀ ਉੱਤੇ, ਪਤਾ ਨਹੀਂ ਹੁਣ ਕਿੱਧਰ ਲੰਘ ਗਿਆ। ਬਾਕੀ ਦੇਖਦੇ ਆ ਕੀ ਕਰਦੀ ਆ। ਹੈਗਾ ਉਹ ਡੈਸ਼ਬੋਰਡ ਦੇ ਵਿੱਚ ਹੀ ਆ ਮੈਨੂੰ ਲੱਗਦਾ। ਡੈਸ਼ਬੋਰਡ 'ਚ ਕਿਤੇ ਬੈਠਾ, ਪਤਾ ਲੱਗ ਨਹੀਂ ਰਿਹਾ ਜਿਹੜਾ। ਉਹ ਨਿਕਲਿਆ ਭਰਾਵਾ, ਡੈਸ਼ਬੋਰਡ ਨਾ ਪੱਟਣਾ ਪਏ ਆਪਾਂ ਨੂੰ।
ਸਮੈਲ ਮਾਰਦੀ ਹੈ।
ਆਹ ਦੇਖ ਲੈ, ਇਹਦੇ ਵਿੱਚ ਵੀ ਉਹ ਪਏ ਨੇ। ਸੰਦੀਪ, ਆ ਚੱਕ ਸਮਾਨ, ਆ ਫੜ ਭਾਈ ਆਪਣਾ।
ਲਿਆਓ ਵੀਰ ਜੀ।
ਬਾਕੀ ਤਾਂ ਨਹੀਂ ਕੋਈ ਕੰਮ ਦੀ ਚੀਜ਼ ਹੈਗੀ। ਪੇਪਰ ਸਾਹਮਣਾ ਵੀ ਆਪਣੇ, ਹੋਰ ਤਾਂ ਕੁਛ ਨਹੀਂ ਸਾਹਮਣਾ ਜੀ।
ਇਹ ਤਾਂ ਸਮੈਲ ਆਉਣ ਲੱਗ ਹੱਥਾਂ 'ਚ ਇਹਨੇ।
ਕਹਿੰਦਾ ਕੀ ਆ, ਕਿੱਥੇ? ਕਿਤੇ ਨਹੀਂ ਦਿਖ ਰਿਹਾ।
ਹੁਣ ਇਹ ਕਾਗਜ਼ ਅੰਦਰ ਰੱਖ ਲਾਂ।
ਹੂੰ, ਨਿਕਲਿਆ ਕਿਤੇ ਲੱਭ ਨਹੀਂ ਰਿਹਾ। ਜੇ ਸ਼ਾਂਤ ਹੋਊ ਫੇਰ ਨਿਕਲੂ ਕਿਸੇ ਪਾਸੇ ਨੂੰ। ਅੱਜ ਉਹਨੇ ਨਿਕਲਣਾ ਕਿਉਂਕਿ ਅੱਜ ਧੁੱਪਾਂ 'ਚ ਖੜੀ ਗੱਡੀ। ਦੇਖਦੇ ਕਿੱਥੇ ਆ ਲੱਭ ਨੂੰ। ਲੱਭ ਅੱਜ ਆ ਦੇਖ ਲਓ, ਮੂੰਗਫਲੀ ਪਈ ਧਰੀ ਸੀ ਮੈਂ, ਕਿਸੇ ਹਿਸਾਬ ਨਾਲ ਨੇ ਖਲਾਰਾ ਪਾਤਾ ਸਾਰਾ ਹੀ, ਟਾਇਰ ਹੀ ਬਾਹਰ ਕੱਢਤਾ। ਕਹਿੰਦੇ ਲੱਭ ਕਿੱਥੇ ਆ, ਕਿੱਥੇ ਆ ਚੂਹਾ, ਕਿੱਥੇ ਆ ਚੂਹਾ, ਕਿੱਥੇ ਆ ਚੂਹਾ? ਨਹੀਂ ਛੱਡਦੀ, ਚਾਹੇ ਸਾਰੀ ਦਿਹਾੜੀ ਸਾਨੂੰ ਇੱਥੇ ਹੀ ਬੈਠਣਾ ਪਵੇ, ਚੂਹਾ ਨਹੀਂ ਛੱਡਣਾ। ਪਹਿਲਾਂ ਉਧਰ ਨੂੰ ਭੱਜ ਗਿਆ ਦੀ, ਇਹਨੇ ਫੜਿਆ, ਉਹ ਸਾਲਾ ਫੇਰ ਆ ਕੇ ਥੱਲੇ ਵੜ ਗਿਆ। ਉਹ ਕਹਿੰਦੀ ਚੂਹਾ ਫੜ ਕੇ ਹੀ ਰਹਿਣਾ ਜਿਹੜਾ ਕੋਈ ਮਰਜ਼ੀ ਹੋ ਜਾਏ। ਟਰਾਈ ਕਰ ਰਹੀ ਹੈ, ਲੱਭ ਰਹੀ ਹੈ ਅੱਜ ਉਹ। ਉਹਨੂੰ ਪਤਾ ਵੀ ਇੱਥੇ ਹੀ ਕਿਤੇ ਹੋਊ, ਜੇ ਹੋਊ ਲੱਭ ਲੈਣਾ ਹੀ ਇਹਨੇ ਚੂਹਾ, ਇਹਨੇ ਲੱਭ ਲੈਣਾ ਅੱਜ। ਪੂਰੀ ਘਾਤ ਨਾਲ ਹੀ ਬੈਠੀ। ਕਿੱਥੇ ਗਿਆ? ਲੱਭਿਆ ਨਹੀਂ? ਨਹੀਂ ਆਉਂਦਾ ਖੜ ਕੇ ਨਾ। ਇੱਧਰ ਦੇਖ, ਉਰੇ ਦੇਖ ਕੈਮ, ਇੱਧਰ ਆ, ਉਰੇ ਆ, ਇੱਧਰ ਦੇਖ, ਉਰੇ ਆ ਕੈਮੇ, ਇੱਧਰ ਇੱਧਰ ਦੇਖ, ਇੱਥੇ, ਇੱਧਰ, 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 ਇੱਧਰ ਦੀ ਆ, ਉਰੇ ਦੀ ਆ, ਉਰੇ ਦੀ, ਇੱਥੇ ਆ, ਉਰੇ ਆ, ਉਰੇ ਆ, ਉਰੇ ਆ, ਇੱਥੇ ਆ, ਉਰੇ ਆ। ਚੱਲ ਚੱਲ ਦੇਖ, ਲੱਭ ਲੱਭ ਕਿੱਥੇ ਆ ਚੂਹਾ, ਦੇਖੀਏ। ਜੇ ਅੱਜ ਤੂੰ ਚੂਹੇ ਦਾ ਸ਼ਿਕਾਰ ਕਰ ਲਿਆ, ਇਹ ਤਾਂ ਕਹਿੰਦੇ ਨੇ ਵੀ ਤੂੰ ਚੂਹਾ ਫੜਦੀ ਆ, ਜੇ ਅੱਜ ਮੇਰੇ ਸਾਹਮਣੇ ਫੜ ਲਿਆ, ਸਮਝ ਲਾ ਵੀ ਤੂੰ ਸ਼ਿਕਾਰ ਨਾਲ ਪੂਰੀ ਪੱਕੀ ਬਣ ਗਈ ਫਿਰ। ਬਾਕੀ ਆ ਵੀ ਖੁੱਲੀ ਛੱਡ ਦਿੰਦੇ ਆ, ਲੱਗ ਜਾਂਦੀ ਆ। ਲੱਭਦੀ ਫਿਰਦੀ ਆ ਇਹ, ਕੋ ਚੱਕੂ ਚੂਹਾ।
ਕਿੱਥੇ ਚਲੇ ਗਈ? ਕਿੱਧਰ ਚਲੇ ਗਈ? ਥੱਲੇ ਉਹ ਬੈਠੀ ਆ। ਮਲਾ ਦੇਖ ਗਿਆ ਇਹਨੂੰ। ਛੱਡਦੀ ਨਹੀਂ ਹੈਗੀ ਚੂਹਾ, ਫੜੂਗੀ ਜ਼ਰੂਰ। ਇਹ ਕਦੇ ਲੱਭਦਾ ਕਾਹਦੇ ਨਹੀਂ
ਧੁੱਪ ਲੱਗ ਕੇ ਹੋਰ ਕੈੜਾ ਹੋ ਗਿਆ ਇਹ।
ਲੱਭਦਾ। ਇੱਥੇ ਹੀ ਆ ਕੈਮੇ, ਆ ਰੇ ਇੱਧਰ ਆ, ਇੱਥੇ ਉੱਧਰ ਨਹੀਂ ਹੈਗਾ, ਗੱਡੀ 'ਚ ਆ।
ਤੇ ਇਹ ਸਾਡਾ ਪੱਪੂ ਹੈ।
ਕੈਮੇ ਉਰੇ ਆ, ਇੱਥੇ ਇੱਥੇ ਆ ਦੇ, ਉਹਦੇ ਵਿੱਚ ਆ ਇਹਦੇ ਇਹਦੇ ਇੱਥੇ ਲੱਭ। ਉਰੇ ਆ ਜਾ, ਆ ਜਾ, ਆ ਜਾ। ਆ ਦੇਖ ਚੂਹਾ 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 ਇੱਧਰ। ਇੱਥੇ ਲੱਭ ਵਿੱਚ ਕਿੱਥੇ ਆ, ਲੱਭ। ਫੜੂਗੀ ਅੱਜ ਚੂਹਾ ਇਹ। ਜਾਂ ਤਾਂ ਮਰੇ ਪਏ ਹੀ ਦਿਖੂ ਕਿਤੇ ਪਾਸੇ, ਫਿਰ ਇਹਨੇ ਫੜ ਲੈਣਾ। ਚਲੋ ਮਿਲਦੇ ਆ, ਦੇਖਦੇ ਆ ਫੜਦੀ ਹੈ ਕਿ ਨਹੀਂ। ਦੇਖਦੇ ਆ ਹੁਣ ਸਟਾਰਟ ਕਰੀ, ਨਿਕਲੂਗਾ ਕਿ ਨਹੀਂ। ਬੜਿਆ ਪਹਿਲਾਂ ਉਹ ਉੱਥੇ ਮੂੰਹ ਤੇ ਟਾਇਰ ਦੇ ਕੋਲ ਦੀ ਵੜ ਗਿਆ ਥੱਲੇ। ਦੇਖਦੇ ਆ ਨਿਕਲਦਾ ਕਿ ਨਹੀਂ ਨਿਕਲਦਾ। ਇਹਦੇ ਵਿੱਚ ਜਦ ਹੀ ਦੇਖਦੇ ਹੀ ਦੇਖਣੇ ਲੱਗੇ ਹੋਏ ਆ। ਆਹ ਜਿਹੜੀ ਚੀਜ਼ ਆ ਹਨਾ, ਆਹ ਇਹ ਆਹ ਵਾਲੀ, ਆਹ ਇੱਥੇ ਚੜ ਕੇ ਗਿਆ ਉੱਤੇ।